ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਗਾਤਾਰ ਨਿਯੁਕਤੀਆਂ ਤੇ ਬੇਦਖਲੀਆਂ ਦਾ ਦੌਰ ਜਾਰੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਦੇ ਵਿੱਚ ਨਵੀਆਂ ਨਿਯੁਕਤੀਆਂ ਕਰਤੀਆਂ ਨੇ, ਜਿਹਦੇ ਨਾਲ ਵਿਰੋਧੀ ਖੇਮੇ ਦੇ ਅੰਦਰ ਵੀ ਤਰਥੱਲੀ ਮੱਚ ਗਈ ਹੈ ਕਿ ਆਖਰਕਾਰ ਸੁਖਬੀਰ ਸਿੰਘ ਬਾਦਲ ਦਾਅ ਤੇ ਦਾਅ ਖੇਡੀ ਜਾ ਰਹੇ ਨੇ, ਪਰ ਬਾਗੀ ਖੇਮੇ ਵੱਲੋਂ ਕੋਈ ਦਾਅ ਨਹੀਂ ਖੇਡਿਆ ਜਾ ਰਿਹਾ। ਇਸ ਦਾਅ ਨੇ ਵੀ ਸੁਖਬੀਰ ਸਿੰਘ ਬਾਦਲ ਦੀ ਚਾਲ ਨੂੰ ਇੱਕ ਵਾਰ ਫਿਰ ਅੱਗੇ ਕਰ ਦਿੱਤਾ ਹੈ ਤੇ ਬਾਗੀ ਖੇਮਾ ਮੂੰਹ ਟੱਟ ਕੇ ਵੇਖਦਾ ਹੋਇਆ ਵਿਖਾਈ ਦੇ ਰਿਹਾ। ਦਰਅਸਲ ਸੁਖਬੀਰ ਸਿੰਘ ਬਾਦਲ ਨੇ ਪਾਰਟੀ 'ਚ ਅਹਿਮ ਨਿਯੁਕਤੀ ਕਰਦਿਆਂ ਪਾਰਲੀਮੈਂਟਰੀ ਬੋਰਡ ਦੇ ਚੇਅਰਮੈਨ ਦਾ ਅਹੁਦਾ ਜਿਹੜਾ ਹੈ ਉਹ ਐਲਾਨ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਵਿੱਚ ਪਏ ਕਲੇਸ਼ ਦੇ ਦਰਮਿਆਨ ਪਾਰਟੀ ਵੱਲੋਂ ਸੰਸਦੀ ਬੋਰਡ ਦਾ ਗਠਨ ਕੀਤਾ ਗਿਆ ਹੈ। ਇਸ ਦੀ ਜਾਣਕਾਰੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਦਿੱਤੀ ਹੈ। ਡਾਕਟਰ ਚੀਮਾ ਨੇ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪਾਰਟੀ ਦੇ ਸੰਸਦੀ ਬੋਰਡ ਦਾ ਗਠਨ ਕਰ ਦਿੱਤਾ ਗਿਆ। ਇਸ ਵਿੱਚ ਚੇਅਰਮੈਨ ਅਤੇ ਪੰਜ ਮੈਂਬਰ ਸ਼ਾਮਲ ਹੋਣਗੇ। ਪਾਰਟੀ ਦੇ ਸੀਨੀਅਰ ਅਤੇ ਟਕਸਾਲੀ ਆਗੂ ਬਲਵਿੰਦਰ ਸਿੰਘ ਭੂੰਦੜ ਨੂੰ ਇਸ ਸੰਸਦੀ ਬੋਰਡ ਦਾ ਚੇਅਰਮੈਨ ਲਗਾਇਆ ਗਿਆ। ਇਸ ਤੋਂ ਇਲਾਵਾ ਇਸ ਬੋਰਡ ਵਿੱਚ ਜਨਮੇਜਾ ਸਿੰਘ ਸੇਖੋਂ, ਗੁਲਜ਼ਾਰ ਸਿੰਘ ਰਣੀਕੇ, ਮਹੇਸ਼ਇੰਦਰ ਸਿੰਘ ਗਰੇਵਾਲ, ਡਾਕਟਰ ਦਲਜੀਤ ਸਿੰਘ ਚੀਮਾ ਅਤੇ ਹੀਰਾ ਸਿੰਘ ਗਾਬੜੀਆਂ ਨੂੰ ਸ਼ਾਮਲ ਕੀਤਾ ਗਿਆ ਹੈ। ਮਹੇਸ਼ਇੰਦਰ ਨੂੰ ਛੱਡ ਕੇ ਬਾਕੀ ਸਾਰੇ ਇਸ ਬੋਰਡ ਦੇ ਵਿੱਚ ਜਿਹੜੇ ਨੇ ਉਹ ਸਾਬਕਾ ਮੰਤਰੀ ਨੇ। ਸ਼੍ਰੋਮਣੀ ਅਕਾਲੀ ਦਲ ਅਤੇ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚ ਟਕਰਾਅ ਰੁਕਣ ਦੀ ਥਾਂ ਵੱਧ ਰਿਹਾ। ਲਗਾਤਾਰ ਸੁਖਬੀਰ ਬਾਦਲ ਦੇ ਵੱਲੋਂ ਸਾਰੇ ਢਾਂਚੇ ਨੂੰ ਰੀਸ਼ਫਲ ਕਰਕੇ ਨਵਾਂ ਢਾਂਚਾ ਖੜਾ ਕਰ ਲਿਆ ਗਿਆ ਹੈ। ਪਾਰਟੀ ਚੋਂ ਸੀਨੀਅਰ ਆਗੂ ਕੱਢ ਦਿੱਤੇ ਗਏ, ਕੁਛ ਕੁ ਨੂੰ ਰੱਖ ਲਿਆ ਗਿਆ, ਕੁਛ ਨੂੰ ਕੱਢ ਦਿੱਤਾ ਗਿਆ। ਇਹ ਬੜੀ ਅਹਿਮ ਗੱਲ ਹੈ। ਸੁਖਬੀਰ ਸਿੰਘ ਬਾਦਲ ਕੀ ਸੁਨੇਹਾ ਦੇਣਾ ਚਾਹੁੰਦੇ ਹੈ, ਕਿਹੜੀ ਤਿਕੜਮਬਾਜ਼ੀ ਲੜਾ ਰਹੇ ਆ, ਇਹਦੇ ਬਾਰੇ ਤਾਂ ਨਹੀਂ ਹਜੇ ਸਪਸ਼ਟ ਹੋ ਰਿਹਾ, ਪਰ ਦੇਖਦੇ ਹਾਂ ਕਿ ਸੁਖਬੀਰ ਬਾਦਲ ਦੀਆਂ ਇਹ ਚਾਲਾਂ ਕਿੰਨੀਆਂ ਕੁ ਸਿੱਧੀਆਂ ਪੈਂਦੀਆਂ ਨੇ, ਕਿੰਨੀਆਂ ਕੁ ਪੁੱਠੀਆਂ, ਇਹ ਤਾਂ ਸਮਾਂ ਦੱਸੇਗਾ। ਪਰ ਫਿਲਹਾਲ ਅਕਾਲੀ ਦਲ ਦਾ ਕਲੇਸ਼ ਪੰਜਾਬ ਦੇ ਸਿਆਸੀ ਮੰਜ਼ਰ ਦੇ ਵਿੱਚ ਵੱਡੀ ਹਲਚਲ ਪੈਦਾ ਕੀਤੇ ਹੋਏ ਹੈ। ਇਸ ਹਲਚਲ ਦੇ ਵਿੱਚ ਇਹ ਵੀ ਗੱਲ ਦੇਖਣ ਨੂੰ ਆ ਰਹੀ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਜਾਇਆ ਜਾਣਾ ਸੀ। ਜਾਣਕਾਰ ਇਹ ਵੀ ਦੱਸਦੇ ਆ ਕਿ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਬਾਕੀ ਚਾਰਾਂ ਤਖਤਾਂ ਦੇ ਸਿੰਘ ਸਾਹਿਬਾਨਾਂ ਦੀਆਂ ਮੀਟਿੰਗਾਂ ਜਿਹੜੀ ਆ ਉਹ ਹੁਣੀ ਤੈਅ ਕਰ ਲਈ ਗਈ ਹੈ। ਮੀਟਿੰਗ ਜਿਹੜੀ ਹੈ ਉਹ ਅਗਸਤ 'ਚ ਹੀ ਹੋਣੀ ਹੈ, ਅਗਸਤ ਮਹੀਨੇ 'ਚ ਉਹ ਮੀਟਿੰਗ ਜਿਹੜੀ ਆ ਉਹ ਕੀਤੀ ਜਾਣੀ ਹੈ। ਉਸ ਮੀਟਿੰਗ ਤੋਂ ਪਹਿਲਾਂ ਅਕਾਲੀ ਦਲ ਦੇ ਵਿੱਚ ਬੜੀ ਵੱਡੀ ਜਿਹੜਾ ਤਬਦੀਲੀ ਆ ਉਹ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜਿਸ ਪ੍ਰਕਾਰ ਖਬਰਾਂ ਆ ਰਹੀਆਂ ਸਨ ਕਿ ਉਸ ਮੀਟਿੰਗ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕਲੇਸ਼ ਹੈ, ਵਿਰੋਧੀਆਂ ਦਾ ਮਾਫੀਨਾਮਾ ਤੇ ਸੁਖਬੀਰ ਦਾ ਸਪਸ਼ਟੀਕਰਨ, ਇਸ ਸਭ ਕਾਸੇ ਨੂੰ ਲੈ ਕੇ ਚਰਚਾ ਹੋ ਸਕਦੀ ਹੈ ਤੇ ਕੋਈ ਨਿਰਣਾਇਕ ਫੈਸਲਾ ਸਾਹਮਣੇ ਆ ਸਕਦਾ ਹੈ। ਪਰ ਫਿਲਹਾਲ ਦੀ ਘੜੀ ਜਥੇਦਾਰ ਸਾਹਿਬਾਨ ਦੀ ਮੀਟਿੰਗ ਦੇ ਉੱਤੇ ਵੀ ਅੱਖਾਂ ਟਿਕੀਆਂ ਹੋਈਆਂ ਨੇ। ਸੁਖਬੀਰ ਸਿੰਘ ਬਾਦਲ ਵੱਲੋਂ ਦਿਨ ਬ ਦਿਨ ਪਾਰਟੀ 'ਚ ਕੀਤੇ ਜਾ ਰਹੇ ਜਥੇਬੰਦਕ ਬਦਲਾਵਾਂ ਨੂੰ ਵੀ ਧਿਆਨ ਦੇ ਨਾਲ ਵਾਚਿਆ ਜਾ ਰਿਹਾ ਹੈ। ਆਖਿਰਕਾਰ ਬਾਗੀ ਧੜਾ ਕੀ ਕਰੂਗਾ, ਇਹ ਇੱਕ ਹੁਣ ਅਹਿਮ ਸਵਾਲ ਹੈ, ਕਿਉਂਕਿ ਉਹਨਾਂ ਦੇ ਕੁਛ ਆਗੂ ਬਾਹਰ ਕੱਢਤੇ, ਕੁਛ ਰੱਖ ਲਏ, ਉਹਦੇ 'ਚ ਵੀ ਕਾਣੀ ਵੰਡ ਕਹਿ ਲਈਏ ਉਹ ਕਰਤੀ ਸੁਖਬੀਰ ਬਾਦਲ ਨੇ। ਆਉਂਦੇ ਦਿਨ ਇਹ ਸਪਸ਼ਟ ਕਰਨ ਲਈ ਬਹੁਤ ਅਹਿਮ ਹੋਣਗੇ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਸਿਆਸਤ ਦੇ ਵਿੱਚ ਕਿਸ ਭੂਮਿਕਾ 'ਚ ਹੋਵੇਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਤਾਂ ਜਿੱਦ ਫੜੀ ਹੋਈ ਹੈ ਕਿ ਉਹਨਾਂ ਨੇ ਅਕਾਲੀ ਦਲ ਦੀ ਪ੍ਰਧਾਨਗੀ ਨਹੀਂ ਛੱਡਣੀ। ਵਿਰੋਧੀਆਂ ਨੇ ਇਹ ਜਿੱਦ ਫੜੀ ਹੈ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਉਣਾ ਹੈ। ਕੋਈ ਵਿਚਲਾ ਰਾਹ ਜੇਕਰ ਜਥੇਦਾਰ ਸਾਹਿਬਾਨ ਲੱਭ ਲੈਂਦੇ ਨੇ ਤਾਂ ਪੰਜਾਬ ਅਤੇ ਅਕਾਲੀ ਦਲ ਦਾ ਕੋਈ ਭਲਾ ਹੋ ਸਕਦਾ ਹੈ, ਅਦਰਵਾਈਜ਼ ਇਸ ਦੀ ਆਸ ਕਰਨੀ ਇਹਨਾਂ ਆਗੂਆਂ ਤੋਂ ਜਿਹੜੀ ਹੈ ਉਹ ਬੇਮਾਇਨੀ ਹੈ।